ਕਿਸਾਨ ਭਰਾਵੋ, ਜਿਹੜੇ ਆਮ ਸਟਾਰਟਰ ਹੁੰਦੇ ਨਾ, ਉਹਨਾਂ ਨਾਲ ਮੋਟਰ ਕਹਿੰਦੇ ਚੱਲਦੀ ਵੀ ਲੇਟ ਆ ਗਈ ਤੇ ਜਦੋਂ ਬੰਦ ਹੁੰਦੀ ਹੈ ਛੇਤੀ ਬੰਦ ਹੋ ਜਾਂਦੀ ਹੈ। ਪਰ ਇੱਕ ਨਵਾਂ ਕੰਪਨੀ ਦਾ ਸਟਾਰਟਰ ਆਏਗਾ, ਜਿਹੜਾ ਸਟਾਰਟਰ ਲਵਾ ਕੇ ਸੁੱਚ ਦੱਬੀ ਨਹੀਂ ਤੇ ਪਾਣੀ ਆਉਣ ਲੱਗਿਆ ਨਹੀਂ। ਤੇ ਇਹਦੇ ਸਾਰੇ ਫੀਚਰ ਜਾਣਕਾਰੀ ਲਵਾਂਗੇ, ਕੀ ਇਹਦੀ ਗਾਰੰਟੀ ਰਹਿੰਦੀ ਆ, ਕੀ ਰੇਟ ਰਹਿੰਦਾ ਹੈਗਾ ਤੇ ਕਿਹੜੀ ਕੰਪਨੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ ਦੱਸ ਦਈਏ।
ਸਾਡੇ ਫਰਮ ਜੇ ਜੈਨ ਪ੍ਰਾਈਵੇਟ ਲਿਮਟਿਡ ਜੈਪੁਰ ਤੋਂ ਹੈ ਜੀ।
ਜੀ।
ਸਾਡੇ ਸਾਰੇ ਪੰਜਾਬ ਦੇ ਵਿੱਚ ਇਹ ਕੰਟਰੋਲਰ ਇਸ ਟਾਈਮ ਹਰ ਇੱਕ ਦੁਕਾਨ ਤੇ ਮਿਲੀ ਜਾਂਦੇ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ, ਆਹ ਨੋਟ ਕਰ ਲਿਓ ਜੀ।
ਹਾਂ, ਬਾਕੀ ਇਹ ਸਾਡਾ ਬੇਸਿਕਲੀ 97 ਵਾਟ ਦਾ ਕੰਟਰੋਲਰ ਹੈ।
ਜੀ ਜੀ।
ਇਹ ਸਾਡੇ ਪੈਨਲ ਜਿਹੜੇ ਮੋਨੋ ਅੱਜ ਕੱਲ੍ਹ ਬਾਈਫੇਸ਼ੀਅਲ ਜਾਂ ਟੌਪਕੌਨ ਪੈਨਲ ਆਈ ਜਾਂਦੇ, ਉਹਨਾਂ ਦੇ ਡਿਜ਼ਾਈਨ ਬਣੇ ਹੋਏ ਆ। ਜਿੰਨੇ ਹਾਂ ਸਾਰੇ ਇਹ ਡਿਜ਼ਾਈਨ ਕਰੇ ਹੋਏ ਆ।
ਅੱਛਾ, ਜਿਹੜੇ ਅੱਜ ਕੱਲ੍ਹ ਇਹ ਪਲੇਟਾਂ ਆ ਰਹੀਆਂ, ਸਟਰਕਚਰ ਲੱਗਦਾ, ਉਹਦੇ ਹਿਸਾਬ ਨਾਲ ਇਹ ਚੀਜ਼ ਚੱਲਦੀ ਹੈ।
ਜਿਹੜੇ ਅੱਜ ਕੱਲ੍ਹ ਜਿੰਨੇ ਦੂਜੇ ਕੰਪਨੀ ਦੇ ਸਟਾਰਟਰ ਹੈ, ਉਹ ਸਾਰੇ ਜਿਵੇਂ 335 ਕਿਲੋ ਪੁਰਾਣੇ ਵਾਟ ਵਾਲੇ ਆ, ਉਹ ਹੈ ਜਦੋਂ ਇਹਨਾਂ ਤੇ ਲਾਉਣੇ ਤੋਂ ਕੱਟ ਮਾਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਹੁਣ ਇਹਨਾਂ ਦੇ ਵਿੱਚ ਅਸੀਂ ਇੱਕਦਮ ਐਂਪੀਅਰ ਵਧਾਤੇ ਇਹਨਾਂ ਦੇ, ਜਿਹਦੇ ਵਿੱਚ ਮੋਟਰ ਕੱਟ ਮਾਰਨ ਦੀ ਸਮੱਸਿਆ ਖਤਮ ਕਰਤੀ।
ਜੀ। ਠੀਕ ਹੈ ਜੀ।
ਦੂਜਾ, ਅਸੀਂ ਜਿਹੜੇ ਵੱਡੇ ਪੈਨਲ ਬਾਈਫੇਸ਼ੀਅਲ ਜਾਂ ਟੌਪਕੌਨ ਪੈਨਲ ਆ, ਉਹਨਾਂ ਨੂੰ ਦੇਖਦੇ ਹੋਏ ਅਸੀਂ ਵੋਲਟੇਜ ਵਧਾਤੀ ਇਹਨਾਂ ਦੀ, ਜਿਹਦੇ ਕਰਕੇ ਇਹ ਅਦਰ ਸਟਾਰਟਰਾਂ ਨਾਲੋਂ ਸਾਡੇ 2 ਜਾਂ 3 ਪੈਨਲ ਐਕਸਟਰਾ ਲੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਬਾਕੀ ਰਹੀ ਗਾਰੰਟੀ ਵਾਰੰਟੀ ਦੀ ਗੱਲ, ਜਿਵੇਂ ਆਪਣੇ ਝੋਨੇ ਦੇ ਵਿੱਚ ਕਈ ਕਿਤੇ ਕਿਸੇ ਦੇ ਸਟਾਰਟਰ ਖਰਾਬ ਹੋ ਗਿਆ ਜਾਂ ਹੋ ਗਿਆ, ਉਹ 3-3 4-4 ਮਹੀਨੇ ਕੰਪਨੀ ਕਲੇਮ ਨਹੀਂ ਕਰਕੇ ਦਿੰਦੀ।
ਠੀਕ ਹੈ ਜੀ।
ਸਾਡੀ ਕੰਪਨੀ ਦਾ ਇਹ ਰੂਲ ਹੈ, ਜਿਹੜੇ ਡੀਲਰ ਭਰਾ ਤੁਸੀਂ ਲਿਆ, ਚੁੱਪ ਕਰਕੇ ਆਪਦਾ ਸਟਾਰਟਰ ਲੈ ਜੇ, ਆਪਦਾ ਨਵਾਂ ਚੱਕ ਲਿਆ ਉੱਥੋਂ।
ਬਸ ਜੇ ਅੱਜ ਮੈਨੂੰ ਪ੍ਰੋਬਲਮ ਆ ਗਈ, ਅੱਜ ਮੈਂ ਲੈ ਗਿਆ ਮੰਡੀ ਜਾ ਕੇ, ਦੂਜਾ ਨਵਾਂ ਲਿਆਉਂਗਾ।
ਹਾਂ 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 ਹਾਂ, ਇਹਦੇ ਵਿੱਚ ਇੱਕ ਕੰਡੀਸ਼ਨ ਵਿੱਚ ਪਾਣੀ ਨਹੀਂ ਜਾਣਾ ਚਾਹੀਦਾ ਬਸ।
ਠੀਕ ਹੈ ਜੀ।
ਪਾਣੀ ਗਿਆ ਕੋਈ ਵਾਰੰਟੀ ਕੋਈ ਕਲੇਮ ਨਹੀਂ ਹੋਣਾ ਇਹਦਾ।
ਠੀਕ ਹੈ ਜੀ।
ਹਾਂ, ਪਾਣੀ ਬਾਕੀ ਹੋਰ ਕੋਈ ਦਿੱਕਤ ਹੈ, 18 ਮਹੀਨਿਆਂ ਤੱਕ ਸਾਡੀ ਕੰਪਨੀ ਪੀਸ ਟੂ ਪੀਸ ਦੇਊਗੀ। 3 HP ਤੋਂ ਲੈ ਕੇ 50 HP ਤੱਕ ਕੋਈ ਦਿੱਕਤ ਆ ਗਈ।
ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਸਟਾਰਟਰ ਨੇ, ਇੱਧਰ ਪਏ ਵੀ ਨੇ ਜੀ, ਵੱਡੇ ਸਟਾਰਟਰ ਵੀ ਦਿਖਾ ਦਈਏ ਬਾਈ।
ਹਾਂਜੀ।
ਉਸ ਤੋਂ ਇਲਾਵਾ ਜਿਵੇਂ ਪੁਰਾਣੇ ਦੇ ਵਿੱਚ ਹੋਰ ਪ੍ਰੋਬਲਮ ਆਉਂਦੀ ਹੈ, ਹੋਰ ਇਹਦੇ ਕੀ ਕੀ ਫੀਚਰ?
ਉਹ ਹੋਰ ਇਹਦੇ ਵਿੱਚ ਵੀਰੇ ਫੀਚਰ ਇੱਕ ਆਹ ਮੰਨ ਲਓ, ਇਹਦੇ ਵਿੱਚ ਜਿਵੇਂ ਆਪਣਾ ਘਰੇ ਆਪਾਂ ਲਾਮਸਮ ਘਰ ਕਿਸੇ ਦੇ ਕੋਲੇ ਘਰ ਹੋਵੇ ਤਾਂ ਸਿੰਗਲ ਫੇਸ ਮੋਟਰ ਲੱਗੀ, ਉਹ ਸਟਾਰਟਰ ਨਹੀਂ ਚਲਾਉਂਦੇ, ਜਾਂ ਕੋਈ ਏਸੀ ਵਗੈਰਾ ਜਾਂ ਘਰੇ ਆਪਣੇ ਪਾਣੀ ਵਾਲੀ ਮੋਟਰ ਲੱਗੀ ਕਿ ਜਿਹੜੇ ਆਪਣੇ ਸੋਲਰ ਫ੍ਰੀ ਪਏ ਆ, ਤਾਂ ਆਪਣੀ ਇੱਕ ਡਰਾਈਵ ਸਪੈਸ਼ਲ ਆਉਂਦੀ, ਉਹ ਘਰ ਦਾ ਲੋਡ ਵੀ ਨਾਲ ਚਲਾਉਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇਹਦੇ ਨਾਲ ਹੀ ਚੱਲ ਜੂ ਉਹ।
ਇਹਦੇ ਨਾਲ ਹੀ ਚੱਲ ਜੂ, ਕੋਈ ਡਿਵਾਈਸ ਨਹੀਂ, ਕੋਈ ਕੁਛ ਨਹੀਂ। ਇਹਦੇ ਵਿੱਚ ਥੋੜਾ ਜਿਹਾ ਪੈਰਾਮੀਟਰ ਉਹ ਕਰੋ ਤੇ ਘਰ ਦਾ ਲੋਡ ਜਿੰਨਾ ਚੀਜ਼ ਤੇ ਕਪੈਸਿਟਰ ਲੱਗੀ ਉਹ ਹਰ ਚਲਾ ਦੂਗੀ।
ਠੀਕ ਹੈ ਜੀ। ਇੱਕ ਬਾਈ ਚੀਜ਼ ਹੋਰ ਪੁੱਛਣੀ ਆ, ਜੇ ਤਾਂ ਉਹ ਫੀਚਰ ਹੋਇਆ ਤਾਂ ਬਾਹਲਾ ਵਧੀਆ, ਜਿਹੜੇ ਨਾਲ ਚੋਰੀ ਹੋ ਜਾਂਦੀਆਂ ਨੇ ਉਹਦੇ ਲਈ ਵੀ ਕੋਈ ਹੱਲ ਹੈਗਾ ਇਹਦਾ?
ਠੀਕ ਹੈ। ਇਹਦੇ ਵਿੱਚ ਅਸੀਂ RMS ਲਾ ਦਿੰਦੇ ਆ, ਜੇ GPS device, ਉਹਦਾ ਥੋੜੀ ਕੋਸਟ ਐਕਸਟਰਾ ਪੈਂਦੀ, ਜੇ ਕਿਸੇ ਵੀਰ ਭਰਾ ਨੇ ਲਵਾਉਣਾ ਇੰਸਟਾਲ ਕਰਕੇ ਦੇ ਦਾਂਗੇ ਅਸੀਂ ਉੱਥੇ।
ਠੀਕ ਹੈ ਜੀ। ਤੇ ਜੇ ਬਾਈ ਇਹ ਖਰੀਦਣਾ ਚਾਹੁੰਦੇ ਆਪਾਂ, ਆਪਣੇ ਡੀਲਰ ਕਿੱਥੇ ਕਿੱਥੇ ਨੇ?
ਹਾਂ, ਆਪਣੇ ਜੀ ਇਸ ਟਾਈਮ ਜਿਹੜੇ ਵੱਡੇ ਮੇਨ ਡਿਸਟ੍ਰੀਬਿਊਟਰ ਆ ਤਾਂ ਇੱਕ ਡੱਬਵਾਲੀ ਹੈ, ਸਰਦੂਲਗੜ੍ਹ ਹੈ ਤੇ ਅਬੋਹਰ ਹੈ। ਬਾਕੀ ਆਪਣੇ ਡੀਲਰ ਹਰ ਇੱਕ ਸ਼ਹਿਰ ਦੇ ਵਿੱਚ 1, 2, 3 ਹੈਗੇ ਹੈਗੇ ਆ, 2, 2, 3।
ਲਓ ਵੀ ਮਿੱਤਰੋ, ਜਿਹੜੇ ਵੀ ਮਿੱਤਰ ਡੀਲਰ ਹੈਗੇ ਨੇ ਉਹ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਕਿਉਂਕਿ ਤੁਸੀਂ ਆਪਣਾ ਡੀਲਰਸ਼ਿਪ ਲੈਣਾ ਚਾਹੁੰਦੇ ਤਾਂ ਪੂਰੇ ਪੰਜਾਬ 'ਚ।
ਹੂੰ ਹੂੰ ਬਾਕੀ ਹਾਂਜੀ, ਸਾਰੇ ਪੰਜਾਬ ਦਾ ਮੈਂ ਹੀ ਦੇਖਦਾ ਕੰਮ। ਜੇ ਕਿਸੇ ਨੇ ਲੈਣਾ ਹੋਵੇ, ਕਿਸਾਨ ਭਰਾ ਨੂੰ ਲੈਣਾ ਹੋਵੇ, ਅਸੀਂ ਨੇੜੇ ਕਿਤੇ ਉਪਲਬਧ ਕਰਵਾਉਣਾ ਤਾਂ ਕਰਵਾ ਦਾਂਗੇ, ਕੋਈ ਦਿੱਕਤ ਨਹੀਂ, ਮੇਰੇ ਨਾਲ ਸੰਪਰਕ ਕਰ ਸਕਦੇ।
ਜੀ। ਤੇ ਬਈ ਪਾਣੀ ਮੋਟਰ ਵਾਲਾ ਗੱਡੀ ਦਾ ਸਟਾਰਟਰ ਦੀ ਕਮਾਲ ਹੈ।
ਹਾਂ, ਸਟਾਰਟਰ ਤੇ ਕਮਾਲ ਹੈ, ਜਿਵੇਂ ਪੈਨਲ ਵਧਣਗੇ ਤਾਂ ਪਾਣੀ ਵੀ ਵਧੂਗਾ, ਵੋਲਟੇਜ ਵਧੂਗੀ, ਸਾਰਾ ਕੁਝ ਹੋਊਗਾ।
ਠੀਕ ਹੈ ਜੀ, ਉਹਨੂੰ ਕੰਟਰੋਲ ਕਰਨ ਵਾਲੀ ਚੀਜ਼ ਵੀ।
ਹੁਣ ਲਾਈਟ ਜਿੰਨਾ ਪਾਣੀ। ਹਾਂਜੀ।
ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪੂਰਾ ਭਰਿਆ ਆਉਂਦਾਗਾ ਤੇ ਇੰਨਾ ਪਾਣੀ ਦਾ ਮੈਨੂੰ ਲੱਗਦਾ ਮੈਂ ਸੋਲਰ ਮੋਟਰ ਤੇ ਕਿਤੇ ਦੇਖਿਆ ਨਹੀਂਗਾ ਵੀ ਜਿੰਨਾ ਇਹਦਾ ਆਉਂਦਾ ਗਾ।
ਹੂੰ ਹਾਂਜੀ, ਬਾਕੀ ਆਪਣੀ ਇਕੱਲੀ ਕੰਪਨੀ ਕੰਟਰੋਲਰ ਹੀ ਨਹੀਂ ਕਰਦੀ, ਆਪਣੀ ਕੰਪਨੀ ਹੋਰ ਸਟਰਕਚਰ ਵੀ ਬਣਾਉਂਦੀ ਜਿਹੜੇ ਨੂੰ ਕਦੇ ਜੰਗਾਲ ਨਹੀਂ ਖਾਂਦਾ।
ਠੀਕ ਹੈ ਜੀ, ਆਜੋ ਦਿਖਾਈ ਦਿੰਦੇ ਆ ਜੀ। ਮੰਨ ਲਾ ਆਹ ਥੱਲੇ ਵਾਲਾ ਜਿਹੜਾ ਸਟਰਕਚਰ ਆ ਗਿਆ ਜੀ,
ਇਹ ਸਾਰਾ ਸਾਡੀ ਕੰਪਨੀ ਡਿਜ਼ਾਈਨ ਕਰਦੀ ਜਿਹਨੂੰ ਜੰਗਾਲ ਨਹੀਂ ਖਾਂਦਾ, ਹੌਟ ਡਿਪ ਵੱਜਦਾ ਇਹ।
ਹੌਟ ਡਿਪ ਵੱਜਦਾ ਜਿਹੜਾ ਕਹਿੰਦੇ ਹੁੰਦਾ ਵੀ ਲੰਮਾ ਸਮਾਂ ਚੱਲਦਾ, ਜੰਗਾਲ ਨਹੀਂ ਲੱਗਦੀ।
ਹਾਂ ਹਾਂਜੀ, ਜੰਗਾਲ ਨਹੀਂ ਲੱਗਦੀ। ਤੇ
ਕੱਲੀਆਂ ਪਲੇਟਾਂ ਤੋਂ ਬਿਨਾਂ ਸਾਰਾ ਸਟਰਕਚਰ ਬਈ ਆਪਣੇ ਕੋਲ ਮਿਲ ਜਾਂਦਾ।
ਹਾਂ, ਸਾਰਾ ਸਟਰਕਚਰ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਤੇ ਬਾਕੀ ਆਪਣੇ ਕੋਲੇ ਇਹਦੇ ਵਿੱਚ ਜੇ ਜੈਨ ਦੇ ਨਾਮ ਤੋਂ ਮੋਟਰਾਂ ਵੀ ਦੇ ਦਾਂਗੇ ਸੋਲਰ ਦੀਆਂ ਸਪੈਸ਼ਲ, ਜਿਹਦੇ ਵਿੱਚ ਸਟੀਲ ਦੀਆਂ ਚਾਹੀਦੀਆਂ ਕੰਪਲੀਟ ਸਟੀਲ ਦੀ ਵੀ ਦੇ ਦਾਂਗੇ, ਨਹੀਂ ਤਾਂ CI ਦੇ ਦਾਂਗੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜਿਹੜੀ ਆਪਣੀ ਆਮ ਮੋਟਰ ਚੱਲਦੀ ਉਹ ਵੀ ਦੇ ਦਾਂਗੇ।
ਠੀਕ ਹੈ ਜੀ, ਉਹ ਵੀ ਸਾਰੇ ਵਾਟ ਦੀਆਂ ਮਿਲ ਜਾਣਗੀਆਂ ਜਿੰਨਾ।
ਹਾਂ ਹਾਂ, ਜੇ ਕਿਸੇ ਵੀਰ ਭਰਾ ਨੇ ਸੋਲਰ ਲਾਉਣਾ ਹੈ, ਸੋਲਰ ਕਿੱਟ ਵੀ ਦੇ ਦਿੰਦੇ ਨਾਲ ਸਾਰੀ ਕੰਪਲੀਟ ਕਰਕੇ ਦੇਣ ਵਾਸਤੇ।
ਠੀਕ ਹੈ ਜੀ। ਮੰਨ ਜੇ ਕਹਿ ਦਈਏ ਵੀ ਸੋਲਰ ਵਾਲੀ ਮੋਟਰਾਂ ਦੇ ਜਿੰਨੇ ਵੀ ਅਸੈਸਰੀ ਆਉਂਦੀ ਹੈ, ਪ੍ਰੋਡਕਟ ਆਉਂਦੇ ਆ, ਉਹ ਸਾਰੇ ਤੁਹਾਡੀ ਫਰਮ ਵੱਲੋਂ ਮਿਲ ਜਾਣਗੇ
ਹਾਂ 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 ਹਾਂ, ਜੇ ਇੰਸਟਾਲ ਕਰਵਾਉਣਾ ਇੰਸਟਾਲ ਵੀ ਕਰਵਾ ਦਿੰਦੇ ਹਾਂ ਅਸੀਂ।
ਜੀ। ਤੇ ਬਾਈ ਇੱਕ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਈਏ, ਅੱਗੇ ਸਕਰੀਨ ਦੇ ਉੱਪਰ ਵੀ ਪਾਵਾਂਗੇ
ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ 95888 43123।
ਜੀ। ਲਓ ਵੀ ਦੋਸਤੋ, ਜੇਕਰ ਵਧੀਆ ਕੁਆਲਿਟੀ ਦਾ ਸਟਾਰਟਰ ਲੈਣਾ ਨਾ, ਤੇ ਕਹਿੰਦੇ ਉਹਦਾ ਦਿੱਕਤਾਂ ਆਉਂਦੀਆਂ ਨੇ ਜਦੋਂ ਝਟਕਾ ਜਿਹਾ ਮਾਰ ਦਿੰਦੀ ਮੋਟਰ ਚਲਾਉਣ ਲੱਗਦੇ ਆ, ਉਹ ਸਾਰੀਆਂ ਪ੍ਰੋਬਲਮਾਂ ਦਾ ਇੱਕੋ ਹੀ ਹੱਲ ਹੈਗਾ। ਇਹ ਵੀਰ ਹੋਰਾਂ ਦੇ ਜਿਹੜੇ ਕੰਪਨੀ ਦੇ ਸਟਾਰਟਰ ਹੁੰਦੇ ਨੇ 3 HP ਤੋਂ ਲੈ ਕੇ 50 HP ਤੱਕ।
50 HP ਤੱਕ ਕਰਨੀ।
ਤੇ ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੋਇਆ। ਧੰਨਵਾਦ ਦੋਸਤੋ।